ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੋ ਸਮਰ ਕੈਂਪ ਤੋਂ ਪਹਿਲਾਂ ਤੋਂ ਹੀ ਲੈ ਕਰਕੇ ਇਤਿਹਾਸ ਦੀ ਕਲਾਸ ਹਫ਼ਤੇ ਦੇ ਵਿੱਚ ਇੱਕ ਦਿਨ ਯਾਨੀ ਸੋਮਵਾਰ ਲਗਾਈ ਜਾਂਦੀ ਸੀ, ਉਹ ਕਲਾਸ ਅੱਜ ਆਪਾਂ ਫਿਰ ਤੋਂ ਦੁਬਾਰਾ ਲਾਈਵ ਦੇ ਰੂਪ ਵਿੱਚ ਸ਼ੁਰੂ ਕਰਨ ਲੱਗੇ ਹਾਂ। ਜਿਸ ਕਲਾਸ ਦੇ ਅੰਦਰ ਅਸੀਂ ਇਤਿਹਾਸ ਪੜ੍ਹ ਰਹੇ ਸਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਦੇ ਅੰਦਰ ਜੋ ਅੱਗੇ ਉਹਨਾਂ ਦੇ ਨਾਲ ਗੁਰਸਿੱਖ ਸੀ, ਉਹਨਾਂ ਦੇ ਬਾਰੇ ਜੋ ਹੈ ਉਹ ਆਪਾਂ ਪੜ੍ਹਨਾ ਹੈ। ਸੋ ਅੱਜ ਪੜ੍ਹਾਂਗੇ ਆਪਾਂ ਭਾਈ ਤਿਲਕਾ ਜੀ। ਕਿਹਨਾਂ ਦਾ ਇਤਿਹਾਸ ਪੜ੍ਹਾਂਗੇ? ਭਾਈ ਤਿਲਕਾ ਜੀ। ਸਾਰੇ ਵਿਦਿਆਰਥੀ ਇੱਕ ਵਾਰ ਫਿਰ ਕਲਾਸ ਸ਼ੁਰੂ ਹੋਣ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਿਲਕਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦਾ ਸਿੱਖ ਸੀ। ਕਿਹੜੇ ਗੁਰੂ ਦੇ ਸਮੇਂ ਦੇ ਸਿੱਖ ਸੀ? ਤੇ ਗੁਰੂ ਹਰਗੋਬਿੰਦ ਸਾਹਿਬ ਜੀ ਕਿਹੜੇ ਗੁਰੂ ਨੇ? ਛੇਵੇਂ ਗੁਰੂ। ਤੇ ਉਹ ਬੜਾ ਮਿੱਠ ਬੋਲੜਾ ਤੇ ਗਿਆਨਵਾਨ ਸਿੱਖ ਸੀ। ਮਿੱਠ ਬੋਲੜਾ ਤੇ ਗਿਆਨਵਾਨ। ਹਾਂਜੀ, ਮਿੱਠ ਬੋਲੜਾ ਤੇ ਗਿਆਨਵਾਨ ਕੀ ਹੁੰਦਾ ਹੈ? ਕਿਸੇ ਨੂੰ ਪਤਾ ਹੋਵੇ, ਮਿੱਠ ਬੋਲੜਾ ਤੇ ਗਿਆਨਵਾਨ? ਹਾਂਜੀ, ਗੁਰਨੀਤ ਕੌਰ।
ਉਹ ਮਿੱਠਾ ਬੋਲਦੇ ਸਨ ਤੇ ਉਹਨਾਂ ਨੂੰ ਗਿਆਨ ਸੀਗਾ।
ਹਾਂਜੀ, ਉਹਨਾਂ ਨੂੰ ਗਿਆਨ ਸੀ। ਭਾਵ ਬੈਠ ਜਾਓ, ਸਾਨੂੰ ਕੁਛ ਵੀ ਪਤਾ ਹੋਣਾ ਕਿਸੇ ਧਰਮ ਦਾ ਜਾਂ ਸਕੂਲ ਦੀ ਪੜ੍ਹਾਈ ਦਾ, ਜਾਂ ਇਨਸਾਨ ਨੂੰ ਕੋਈ ਦੁਨਿਆਵੀ ਕਿਸੇ ਪਾਸੇ ਦੀ ਕੋਈ ਸਿੱਖਿਆ ਹੈ ਤੇ ਅਸੀਂ ਕਹਿੰਦੇ ਹਾਂ ਵੀ ਇਹਨੂੰ ਗਿਆਨ ਹੈ, ਇਹਨੂੰ ਕੁਛ ਨਾ ਕੁਛ ਆਉਂਦਾ ਆ। ਇਸ ਕਰਕੇ ਭਾਈ ਤਿਲਕਾ ਜੀ ਜਿਹੜੇ ਸੀ, ਉਹ ਮਿੱਠਾ ਵੀ ਬੋਲਦੇ ਸੀਗੇ ਤੇ ਬੜੇ ਗਿਆਨਵਾਨ ਸੀ। ਭਾਈ ਤਿਲਕਾ ਦ੍ਰਿੜ ਇਰਾਦੇ ਵਾਲਾ ਤੇ ਸਰੀਰ ਕਰਕੇ ਵੀ ਬਲਵਾਨ ਸੀ। ਦ੍ਰਿੜ ਇਰਾਦਾ ਕੀ ਹੁੰਦਾ ਹੈ? ਦ੍ਰਿੜ ਇਰਾਦਾ। ਹਾਂਜੀ, ਜਸਨੀਤ।
ਆਪਣੇ ਇਰਾਦਿਆਂ ਦੇ ਪੱਕੇ ਰਹਿਣ ਵਾਲੇ।
ਹਾਂਜੀ, ਮਤਲਬ ਕਿ ਉਹਨੂੰ ਲੱਖ ਕੋਈ ਕਹਿ ਦੇਵੇ ਵੀ ਐਦਾਂ ਨਹੀਂ ਐਦਾਂ ਕਰਨਾ। ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ ਵੀ ਸਮਾਂ ਆਉਂਦਾ ਸੀਗਾ, ਲਾਲਚ ਦਿੱਤੇ ਜਾਂਦੇ ਸੀ, ਤੁਹਾਨੂੰ ਪੈਸੇ ਦਿੱਤੇ ਜਾਣਗੇ, ਧਨ ਦੌਲਤ ਦਿੱਤੀ ਜਾਏਗੀ, ਤੁਸੀਂ ਸਿੱਖੀ ਨੂੰ ਛੱਡ ਦਿਓ। ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਜਾਂ ਅਸੀਂ ਜਿਨ੍ਹਾਂ ਦਾ ਵੀ ਇਤਿਹਾਸ ਪੜ੍ਹਦੇ ਹਾਂ, ਤੇ ਉਹਨਾਂ ਦੇ ਵੀ ਇਰਾਦੇ ਜਿਹੜੇ ਸੀ ਦ੍ਰਿੜ ਹੁੰਦੇ ਸੀ। ਦ੍ਰਿੜ ਤੋਂ ਭਾਵ ਕਿ ਉਹਨਾਂ ਦੇ ਇਰਾਦੇ ਪੱਕੇ, ਉਹ ਡੋਲਦੇ ਨਹੀਂ ਹੈ, ਉਹ ਆਪਣੇ ਜੋ ਵੀ ਉਹਨਾਂ ਨੇ ਮਨ ਵਿੱਚ ਧਾਰਨ ਕਰ ਲਿਆ, ਉਹਨੂੰ ਛੱਡਣ ਵਾਸਤੇ ਤਿਆਰ ਨਹੀਂ ਹੈ, ਉਹਨਾਂ ਦਾ ਇਰਾਦਾ ਬੜਾ ਪੱਕਾ ਹੈ। ਤੇ ਸਰੀਰ ਕਰਕੇ ਬਲਵਾਨ ਸੀ, ਸਰੀਰ ਕਰਕੇ ਥੋੜ੍ਹੇ ਤਕੜੇ ਸੀ। ਉਹ ਗੜ੍ਹਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਠੀਕ ਹੈ। ਉਹਦੇ ਇਲਾਕੇ ਦਾ ਨਾਮ ਸੀ ਗੜ੍ਹਸ਼ੰਕਰ ਤੇ ਜ਼ਿਲ੍ਹਾ ਕਿਹੜਾ ਸੀ? ਹੁਸ਼ਿਆਰਪੁਰ। ਉਸਨੇ ਗੁਰੂ ਅਰਜਨ ਦੇਵ ਜੀ ਕੋਲੋਂ ਚਰਨ ਪਹੁਲ ਲੈ ਕੇ ਸਿੱਖੀ ਧਾਰਨ ਕੀਤੀ ਸੀ। ਭਾਵ ਉਹਨਾਂ ਨੇ ਸਿੱਖੀ ਕਿਹਦੇ ਕੋਲੋਂ ਧਾਰਨ ਕੀਤੀ ਸੀ? ਗੁਰੂ।
ਹਾਂਜੀ, ਗੁਰੂ ਹਰਗੋਬਿੰਦ ਜੀ ਨੇ ਭਾਈ ਤਿਲਕਾ ਜੀ ਨੂੰ ਸਿੱਖੀ ਦਾ ਪ੍ਰਚਾਰਕ ਨਿਯਤ ਕੀਤਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਤਿਲਕਾ ਜੀ ਨੂੰ ਕੀ ਨਿਯਤ ਕੀਤਾ ਸੀ? ਸਿੱਖੀ ਦਾ ਪ੍ਰਚਾਰਕ, ਭਾਵ ਕਿ ਸਿੱਖੀ ਬਾਰੇ ਅੱਗੇ ਤੋਂ ਅੱਗੇ ਲੋਕਾਂ ਨੂੰ ਦੱਸਣਾ, ਗਿਆਨ ਵੰਡਣਾ, ਸਿੱਖੀ ਦਾ ਪ੍ਰਚਾਰ ਕਰਨਾ। ਨਗਰ ਦੇ ਲੋਕ ਭਾਈ ਸਾਹਿਬ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਸਨ। ਮਤਲਬ ਏਰੀਏ ਦੇ ਲੋਕਾਂ ਨੂੰ ਵੀ ਪਤਾ ਸੀਗਾ ਵੀ ਇਹਨਾਂ ਦਾ ਜੀਵਨ ਬੜਾ ਵਧੀਆ ਆ, ਉਹ ਬੜੇ ਪ੍ਰਭਾਵਿਤ ਸੀ ਉਹਨਾਂ ਤੋਂ। ਕਹਿੰਦੇ ਭਾਈ ਸਾਹਿਬ ਦੇ ਨੇੜੇ ਹੀ ਇੱਕ ਵੱਡੀ ਉਮਰ ਵਾਲੇ ਜੋਗੀ ਦਾ ਡੇਰਾ ਸੀ। ਆਪਾਂ ਪਿੱਛੇ ਵੀ ਇਤਿਹਾਸ ਗੁਰੂ ਨਾਨਕ ਸਾਹਿਬ ਜੀ ਵੇਲੇ ਵੀ ਪੜ੍ਹ ਕੇ ਆਏ ਆ, ਠੀਕ ਹੈ, ਜੋਗੀਆਂ ਬਾਰੇ ਪੜ੍ਹਿਆ ਜਾਂ ਅਸੀਂ ਵੈਸ਼ਨੋ ਸਾਧ ਬਾਰੇ ਪੜ੍ਹਿਆ, ਕਲਯੁਗ ਪਾਂਡੇ ਬਾਰੇ ਪੜ੍ਹਿਆ, ਮਤਲਬ ਉਹ ਕੀ ਕੀ ਕਰਦੇ ਸੀ, ਕਿੱਦਾਂ ਕਿੱਦਾਂ ਦੇ ਅਡੰਬਰ ਰਚਦੇ ਸੀਗੇ। ਉਸ ਤਰ੍ਹਾਂ ਮਤਲਬ ਕਈ ਵਾਰ ਕੁਝ ਮਿਲਦਾ ਜੁਲਦਾ ਆ ਸਾਨੂੰ ਅੱਗੇ ਵੀ ਇਤਿਹਾਸ ਵਿੱਚ ਨਜ਼ਰ ਆ ਜਾਂਦਾ। ਕਹਿੰਦੇ ਜਿਵੇਂ ਜਿਵੇਂ ਭਾਈ ਸਾਹਿਬ ਜੀ ਗੁਰਮਤਿ ਦਾ ਪ੍ਰਚਾਰ ਕਰ ਰਹੇ ਸਨ, ਜੋਗੀ ਦੀ ਮਾਨਤਾ ਲੋਕਾਂ ਅੰਦਰ ਘਟਦੀ ਜਾ ਰਹੀ ਸੀ। ਪਹਿਲਾਂ ਲੋਕ ਜੋਗੀ ਨੂੰ ਮਾਨਤਾ ਦਿੰਦੇ ਸੀ ਵੀ ਜੋਗੀ ਨੂੰ ਬਹੁਤ ਕੁਝ ਪਤਾ ਹੈ, ਗਿਆਨਵਾਨ ਹੈ। ਜਿਵੇਂ ਜਿਵੇਂ ਭਾਈ ਸਾਹਿਬ ਦੀ, ਭਾਈ ਤਿਲਕਾ ਜੀ ਦੀ ਮਹਾਨਤਾ, ਭਾਈ ਤਿਲਕਾ ਜੀ ਬਾਰੇ ਲੋਕਾਂ ਨੂੰ ਪਤਾ ਲੱਗਣ ਲੱਗਿਆ ਤੇ ਜੋਗੀ ਦੀ ਮਹਾਨਤਾ ਘਟਣੀ ਸ਼ੁਰੂ ਹੋ ਗਈ। ਜੋਗੀ ਨੂੰ ਲੋਕ ਹੁਣ ਜੋਗੀ ਦੇ ਕੋਲ ਆਉਣਾ ਜਾਣਾ ਘਟਾਉਂਦੇ ਜਾਂਦੇ ਹੈ। ਇਸ ਕਰਕੇ ਜੋਗੀ ਆਪਣੇ ਮਨ ਅੰਦਰ ਹਰ ਸਮੇਂ ਸੜਦਾ ਭੁੱਜਦਾ ਰਹਿੰਦਾ ਹੈ। ਵੇਖੋ, ਜਿੰਨਾ ਚਿਰ ਲੋਕ ਝੂਠ ਨਾਲ ਜੁੜੇ ਹੋਏ ਤੇ ਝੂਠੇ ਆ ਨਾ, ਓਨਾ ਚਿਰ ਲੋਕਾਂ ਨੂੰ ਝੂਠ ਪਿਆਰਾ ਲੱਗਦਾ ਹੈ, ਉਹ ਝੂਠ ਦਾ ਸਹਾਰਾ ਲੈਂਦੇ ਆ। ਜਿਸ ਦਿਨ ਪਤਾ ਲੱਗਣ ਲੱਗ ਗਿਆ ਨਾ ਝੂਠ ਗਲਤ ਹੈ ਤੇ ਸੱਚ ਸਹੀ ਹੈ, ਸੱਚ ਨੇ ਹਮੇਸ਼ਾ ਰਹਿਣਾ, ਝੂਠ ਨੇ ਥੋੜਾ ਸਮਾਂ ਰਹਿਣਾ, ਫਿਰ ਕਹਿੰਦੇ ਲੋਕ ਹੌਲੀ ਹੌਲੀ ਝੂਠ ਨੂੰ ਛੱਡ ਕੇ ਸੱਚ ਵਾਲੇ ਪਾਸੇ ਜੁੜਨ ਲੱਗ ਗਏ। ਦੇਖੋ, ਜਦੋਂ ਸੱਚ ਵਾਲੇ ਪਾਸੇ ਭਾਰੀ ਮਾਤਰਾ ਹੋ ਜਾਏਗੀ ਤੇ ਫਿਰ ਝੂਠ ਦੀ ਮਾਨਤਾ ਘਟ ਜਾਣੀ ਹੈ, ਖਤਮ ਹੋ ਜਾਣਾ ਹੈ, ਝੂਠ ਬੋਲਣ ਵਾਲੇ ਬਹੁਤ ਘੱਟ ਰਹਿ ਜਾਣੇ ਆ। ਇਸ ਕਰਕੇ ਜੋਗੀ ਆਪਣੇ ਮਨ ਅੰਦਰ ਹਰ ਸਮੇਂ ਸੜਦਾ ਭੁੱਜਦਾ ਸੀ। ਦੇਖੋ, ਜਿਸ ਇਨਸਾਨ ਦੀ ਦੁਕਾਨ ਬੰਦ ਹੋ ਰਹੀ ਹੋਵੇ, ਜਿਸ ਦੇ ਕੋਲ ਗਾਹਕ ਘਟਣੇ ਸ਼ੁਰੂ ਹੋ ਜਾਣ, ਜਿਸ ਨੂੰ ਪਤਾ ਹੈ ਕਿ ਹੁਣ ਮੈਨੂੰ ਖਤਰਾ ਹੁੰਦਾ ਜਾ ਰਿਹਾ ਹੈ ਵੀ ਮੇਰਾ ਤੇ ਜਿਹੜਾ ਢਕਵੰਜ ਰਚਿਆ ਸੀ ਉਹ ਖਤਮ ਹੁੰਦਾ ਜਾ ਰਿਹਾ ਹੈ, ਤੇ ਉਹ ਫਿਰ ਸੜੇਗਾ, ਭੁੱਜੇਗਾ। ਵਕਤ ਸੀ ਇੱਕ, ਤੁਹਾਨੂੰ ਯਾਦ ਹੋਣਾ ਕਿ ਉਹ ਭਲਾ ਕਿਹਦਾ ਇਤਿਹਾਸ ਸੀ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਲੋਟਾ ਚੁੱਕ ਕੇ ਪਿੱਛੇ ਰੱਖਿਆ ਸੀ? ਕੌਣ ਸੀ ਉਹ? ਹਾਂ, ਕਲਯੁਗ ਪਾਂਡਾ। ਤੇ ਜਦੋਂ ਲੋਟਾ ਚੁੱਕ ਕੇ ਪਿੱਛੇ ਰੱਖਤਾ ਸੀ ਤੇ ਕਲਯੁਗ ਪਾਂਡਾ ਵੀ ਇੱਕ ਵਾਰ ਸੜਿਆ ਸੀ, ਭੁੱਜਿਆ ਸੀ, ਹਨਾ। ਉਹ ਕਹਿੰਦਾ ਸੀ ਮਤਲਬ ਕਿ ਤੁਹਾਡਾ ਬੇੜਾ ਗਰਕ ਹੋ ਜੇ, ਐ ਹੋ ਜੇ, ਉਹ ਜੇ, ਭਾਵ ਉਹ ਬਹੁਤ ਕੁਝ ਬੋਲਿਆ ਸੀ ਕਿ ਲੋਟਾ ਮੇਰੀ ਦੁਕਾਨ ਸੀ, ਚੁੱਕ ਕੇ ਪਿੱਛੇ ਰੱਖ ਦਿੱਤੀ ਹੈ, ਲੋਕ ਪੈਸੇ ਕਿੱਥੇ ਪਾਉਣਗੇ ਤੇ ਹੁਣ ਮੇਰੇ ਕੋਲ ਪੈਸੇ ਨਹੀਂ ਹੋਣੇ। ਇਸ ਕਰਕੇ ਮਤਲਬ ਉਹਦੇ ਅੰਦਰ ਵੀ ਸਾੜਾ ਸੀ। ਜੋਗੀ ਬਥੇਰੇ ਪਖੰਡ ਕਰਕੇ ਲੋਕਾਂ ਤੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰਦਾ, ਪਰੰਤੂ ਸਿੱਖ ਧਰਮ ਦੇ ਸੁੰਦਰ ਅਸੂਲਾਂ ਸਾਹਮਣੇ ਉਸ ਦੀ ਪੇਸ਼ ਨਹੀਂ ਸੀ ਜਾਂਦੀ। ਜੋਗੀ ਬੜੇ ਪਖੰਡ ਕਰਦਾ ਸੀ।
ਪਰ ਕਹਿੰਦੇ ਲੋਕ, ਮਤਲਬ ਲੋਕ ਸੀ ਜਿਹੜੇ ਉਹ ਗੁਰਮਤ ਨੂੰ ਮੰਨਣ ਲੱਗ ਗਏ ਤੇ ਗੁਰਮਤ ਸਿੱਧਾ ਰਸਤਾ ਵਿਖਾਉਂਦੀ ਸੀ, ਪਖੰਡਾਂ ਵਿੱਚ ਪੈਣ ਨਹੀਂ ਦਿੰਦੀ ਸੀ। ਇਸ ਕਰਕੇ ਸਿੱਖ ਧਰਮ ਦੇ ਸੁੰਦਰ ਅਸੂਲ ਜਿਹੜੇ ਸੱਚਾ ਜੀਵਨ ਜਿਉਣਾ ਸਿਖਾਉਂਦੇ ਸੀ, ਉਹਨਾਂ ਸਾਹਮਣੇ ਉਸ ਜੋਗੀ ਦੀ ਕੋਈ ਵੀ ਪੇਸ਼ ਨਹੀਂ ਜਾਂਦੀ ਸੀ। ਉਹ ਕੁਝ ਵੀ ਕਰਨਾ ਚਾਹੁੰਦਾ ਸੀ, ਫਿਰ ਵੀ ਉਹ ਫੇਲ ਹੋ ਜਾਂਦਾ ਸੀ। ਇੱਕ ਦਿਨ ਜੋਗੀ ਨੇ ਇੱਕ ਨਵਾਂ ਪਖੰਡ ਰਚਿਆ। ਉਸਨੇ ਆਪਣੇ ਚੇਲਿਆਂ ਰਾਹੀਂ ਇੱਕ ਗੱਲ ਫੈਲਾ ਦਿੱਤੀ ਕਿ ਰਾਤੀ ਜੋਗੀ ਨੂੰ ਸ਼ਿਵਜੀ ਨੇ ਦਰਸ਼ਨ ਦਿੱਤੇ ਆ। ਜੋਗੀ ਨੇ ਆਪਣੇ ਚੇਲਿਆਂ ਰਾਹੀਂ ਲੋਕਾਂ ਦੇ ਵਿੱਚ ਗੱਲ ਫੈਲਾ ਦਿੱਤੀ, ਪਖੰਡ ਰਚਿਆ ਕਿ ਰਾਤ ਕਿਸ ਨੇ ਦਰਸ਼ਨ ਦਿੱਤੇ ਆ? ਸ਼ਿਵਜੀ ਨੇ। ਤੇ ਕਿਹਾ ਕਿ ਜਿਹੜਾ ਜੋਗੀ ਦੇ ਦਰਸ਼ਨ ਕਰੇਗਾ ਉਸ ਨੂੰ 1 ਸਾਲ ਲਈ ਕੀ ਪ੍ਰਾਪਤ ਹੋਏਗਾ? ਸਵਰਗ। 1 ਸਾਲ ਲਈ ਕੀ ਪ੍ਰਾਪਤ ਹੋਏਗਾ? ਇਤਿਹਾਸ ਥੋੜਾ ਜਿਹਾ ਤੁਹਾਨੂੰ ਲੱਗਦਾ ਨਾ ਪਿੱਛੇ ਮਿਲਦਾ ਜੁਲਦਾ ਹੈ, ਹਨਾ? ਕਲਯੁਗ ਪਾਂਡੇ ਨੇ ਵੀ ਇਦਾਂ ਹੀ ਕਿਹਾ ਸੀ, ਜਿਹੜਾ ਮੇਰੇ ਕੋਲ ਆਏਗਾ, ਠੀਕ ਹੈ, ਉਹਨੂੰ ਕੀ ਕੀ ਮਿਲੇਗਾ? ਸਵਰਗਪੁਰੀ, ਵਿਸ਼ਨੂਪੁਰੀ, ਸ਼ਿਵਪੁਰੀ, ਇਹ ਮਿਲਣਗੀਆਂ, ਉਹਨੂੰ ਆਨੰਦ ਮਿਲੇਗਾ, ਠੀਕ ਹੈ। ਹੁਣ ਉਹਨੇ ਇਹ ਕਿਹਾ, ਜਿਹੜਾ ਜੋਗੀ ਦੇ ਦਰਸ਼ਨ ਕਰੇਗਾ ਉਹਨੂੰ 1 ਸਾਲ ਲਈ ਸਵਰਗ ਪ੍ਰਾਪਤ ਹੋਏਗਾ। ਕਿਉਂਕਿ ਦੁਨੀਆ ਵਿੱਚ ਨਾ ਇੱਕ ਖਿਆਲ ਪਾਇਆ ਗਿਆ ਸੀ, ਸਵਰਗ ਦੇ ਵਿੱਚ ਬੜਾ ਆਨੰਦ ਹੁੰਦਾ ਹੈ, ਸਵਰਗ ਇੱਕ ਵੱਖਰੀ ਦੁਨੀਆ ਹੁੰਦੀ ਹੈ, ਹਨਾ? ਮਤਲਬ ਉੱਥੇ ਲੋਕਾਂ ਨੂੰ ਬੜਾ ਆਨੰਦ ਆਉਂਦਾ ਹੈ। ਕਈਆਂ ਨੂੰ ਕਿਹਾ ਜਾਂਦਾ ਹੈ ਕਿ ਮਰਨ ਤੋਂ ਬਾਅਦ ਸਵਰਗ ਮਿਲੂਗਾ, ਮਰਨ ਤੋਂ ਬਾਅਦ ਤੁਹਾਨੂੰ ਉੱਥੇ ਲਿਜਾਇਆ ਜਾਏਗਾ ਜਿਸ ਹਾਲ ਵਿੱਚ ਬੜੇ ਏਸੀ ਲੱਗੇ ਹੋਣਗੇ, ਬੜੇ ਰੁੱਖ ਬੂਟੇ ਹੋਣਗੇ, ਬੜਾ ਸੋਹਣਾ ਮਾਹੌਲ ਹੋਏਗਾ, ਉੱਥੇ ਤੁਸੀਂ ਮਤਲਬ ਤੁਹਾਨੂੰ ਕੋਈ ਸਜ਼ਾ ਨਹੀਂ ਮਿਲੇਗੀ, ਤੁਹਾਨੂੰ ਉੱਥੇ ਬਿਠਾਇਆ ਜਾਏਗਾ। ਤੇ ਦੂਸਰੇ ਪਾਸੇ ਜਿਹੜਾ ਪਾਪ ਕਰੇਗਾ ਉਹਨੂੰ ਸਜ਼ਾ ਮਿਲੇਗੀ, ਉਹਨੂੰ ਅੱਗ 'ਚ ਸਾੜਿਆ ਜਾਏਗਾ। ਤੇ ਹੁਣ ਜਦੋਂ ਸਾਡੇ ਸਾਹਮਣੇ ਕੰਡੀਸ਼ਨਾਂ ਰੱਖ ਦਿੱਤੀਆਂ ਜਾਣ ਵੀ ਇੱਕ ਪਾਸੇ ਤੇ ਏਸੀ ਵਾਲਾ ਹਾਲ ਆ, ਇੱਕ ਪਾਸੇ ਅੱਗ ਦੇ ਨਾਲ ਸੜਨ ਵਾਸਤੇ ਭੱਠੀ ਲੱਗੀ ਯਾਰ, ਤੁਸੀਂ ਕੀ ਕਰੋਗੇ? ਵੀ ਅਸੀਂ ਉਹ ਕੰਮ ਕਰੀਏ ਜਿਹਦੇ ਨਾਲ ਸਾਨੂੰ ਕੀ ਮਿਲੇ? ਏਸੀ ਵਾਲਾ ਹਾਲ ਮਿਲੇ, ਏਸੀ ਵਾਲਾ ਕਮਰਾ ਮਿਲੇ, ਅਸੀਂ ਉਹ ਕੰਮ ਕਰੀਏ। ਇਦਾਂ ਹੀ ਹੁਣ ਦੁਨੀਆ ਵਿੱਚ ਵੇਖੋ ਖਿਆਲ ਪੈਦਾ ਕਰ ਦਿੱਤਾ। ਵੇਖੋ ਅਸਲ ਵਿੱਚ ਸਵਰਗ ਨਰਕ ਤੇ ਦੁਨੀਆ ਵਿੱਚ ਹੀ ਹੈ। ਜੇ ਅਸੀਂ ਚੰਗੇ ਕੰਮ ਕਰਾਂਗੇ ਨਾ, ਚੰਗੇ ਕੰਮ ਕਰਾਂਗੇ, ਸੱਚ ਬੋਲਾਂਗੇ, ਚੰਗਾ ਮਾਹੌਲ ਪੈਦਾ ਕਰਾਂਗੇ ਤੇ ਸਵਰਗ ਹੈ, ਜਿੱਥੇ ਵੀ ਬੈਠਾਂਗੇ ਸਵਰਗ ਹੈ। ਜੇ ਅਸੀਂ ਚੋਰੀ ਕਰਾਂਗੇ, ਕੂੜ ਬੋਲਾਂਗੇ, ਝੂਠ ਬੋਲਾਂਗੇ, ਠੱਗੀ ਬੇਈਮਾਨੀ ਕਰਾਂਗੇ, ਲੋਕਾਂ ਨੂੰ ਮਾਰਨਾ ਸ਼ੁਰੂ ਕਰ ਦੇਵਾਂਗੇ, ਫਿਰ ਇਹੀ ਨਰਕ ਹੈ। ਕਈ ਵਾਰ ਆਪਾਂ ਸੋਸ਼ਲ ਮੀਡੀਆ ਤੇ ਵੇਖਦੇ ਆ ਨਾ, ਫਲਾਣੇ ਨੇ ਫਲਾਣੇ ਨੂੰ ਮਾਰਤਾ, ਠੀਕ ਹੈ, ਪੁੱਤ ਨੇ ਪਿਓ ਨੂੰ ਮਾਰਤਾ, ਗਵਾਂਢੀ ਨੇ ਗਵਾਂਢੀ ਨੂੰ ਮਾਰਤਾ, ਤੇ ਆਪਾਂ ਇੱਕ ਸ਼ਬਦ ਵਰਤਦੇ ਹਾਂ ਵੀ ਦੁਨੀਆ ਹੁਣ ਨਰਕ ਹੀ ਬਣ ਗਈ ਹੈ, ਦੁਨੀਆ ਵਿੱਚ ਘੋਰ ਕਲਯੁਗ ਆ ਗਿਆ, ਭਾਵ ਨਰਕ ਬਣ ਗਿਆ। ਨਰਕ ਕਦੋਂ ਬਣਿਆ? ਜਦੋਂ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੱਤੇ। ਜੇ ਅਸੀਂ ਦੁਨੀਆ ਵਿੱਚ ਰਹਿੰਦੇ ਹਾਂ ਚੰਗੇ ਕੰਮ ਕਰਾਂਗੇ ਤਾਂ ਇੱਥੇ ਹੀ ਸਵਰਗ ਹੈ, ਇੱਥੇ ਹੀ ਸਵਰਗ ਹੈ। ਭਾਵ ਕਿ ਸਾਨੂੰ ਮਰਨ ਤੋਂ ਬਾਅਦ ਕੋਈ ਵੀ ਨਰਕ ਸੁਰਗ ਦੀ ਆਸ ਰੱਖਣ ਦੀ ਲੋੜ ਨਹੀਂ। ਦੇਖੋ ਮਰਨ ਤੋਂ ਬਾਅਦ ਤੁਹਾਡੇ ਘਰਾਂ ਦੇ ਵਿੱਚੋਂ ਕੋਈ ਨਾ ਕੋਈ ਪੁਰਾਣਾ ਦਾਦਾ ਪੜਦਾਦਾ, ਕੋਈ ਹੋਰ ਉਸ ਤੋਂ ਅੱਗੇ ਕੋਈ ਚੜ੍ਹਾਈ ਕੀਤਾ ਹੋਏਗਾ, ਦੁਨੀਆ ਤੋਂ ਗਿਆ ਹੋਏਗਾ। ਕਦੇ ਕਿਸੇ ਨੇ ਸੁਪਨੇ 'ਚ ਆ ਕੇ ਦੱਸਿਆ ਵੀ ਮੈਨੂੰ ਤਾਂ ਸਵਰਗ ਮਿਲਿਆ, ਮੈਨੂੰ ਨਰਕ ਮਿਲਿਆ? ਕਦੇ ਦੱਸਿਆ ਕਿਸੇ ਨੇ? ਨਹੀਂ, ਮੈਨੂੰ ਨਹੀਂ ਲੱਗਦਾ ਕਿਸੇ ਨੇ, ਕਿਉਂਕਿ ਮੇਰੇ ਘਰ 'ਚ ਬੜੀਆਂ ਮੌਤਾਂ ਹੋਈਆਂ ਆ। ਡੈਡੀ ਦੀ ਡੈਥ ਹੋਈ, ਮੇਰੇ ਪਿਓ ਨੇ ਨਹੀਂ ਕਦੇ ਸੁਪਨੇ 'ਚ ਆ ਕੇ ਦੱਸਿਆ, ਪੁੱਤ ਮਰਨ ਤੋਂ ਬਾਅਦ ਆਹ ਨਰਕ ਮਿਲਦਾ ਆ, ਸੁਰਗ ਮਿਲਦਾ, ਹਨਾ? ਕੋਈ ਨਹੀਂ, ਸਾਨੂੰ ਪਤਾ ਹੀ ਨਹੀਂ ਮਰਨ ਤੋਂ ਬਾਅਦ ਬੰਦਾ ਕਿੱਥੇ ਚੱਲ ਜਾਂਦਾ ਹੈ, ਕੋਈ ਪਤਾ ਨਹੀਂ ਹੈ। ਦੁਨੀਆ ਵਿੱਚ ਰਹਿੰਦਿਆਂ ਸਾਨੂੰ ਪਤਾ ਹੈ, ਸਾਡੇ ਕੋਲੋਂ ਸਾਡੇ ਮੰਮੀ ਜਾਂ ਪਾਪਾ ਚੱਲੇ ਆ, ਕਹਿੰਦੇ ਅਸੀਂ ਇੱਕ ਰਾਤ ਵਾਸਤੇ ਤੇਰੇ ਨਾਨਕਿਆਂ ਤੇ ਚੱਲੇ ਆ, ਤੇ ਅਸੀਂ ਕੀ ਕਵਾਂਗੇ, ਸਾਡੇ ਮੰਮੀ ਪਾਪਾ ਕਿੱਥੇ ਗਏ ਆ? ਨਾਨਕਿਆਂ ਤੇ ਗਏ ਆ। ਉਹ ਟਿਕਟ ਕਟਾਉਣਗੇ, ਵਾਪਸ ਆਉਣਗੇ, ਸਾਨੂੰ ਟਿਕਟ ਵਿਖਾਉਣਗੇ, ਆਹ ਦੇਖ ਪੁੱਤ ਮੈਂ ਫਲਾਣੇ ਸ਼ਹਿਰ ਦੀ ਟਿਕਟ ਲਈ, ਸਾਨੂੰ ਪਤਾ ਲੱਗ ਗਿਆ ਵੀ ਇੱਥੇ ਮੇਰੇ ਨਾਨਕੇ ਸੀ, ਮੰਮੀ ਪਾਪਾ ਉੱਥੇ ਹੀ ਗਏ ਆ। ਜਾਂ ਦੱਸ ਦੇਣਗੇ ਫਲਾਣੀ ਰਿਸ਼ਤੇਦਾਰੀ 'ਚ ਗਏ ਸੀ, ਹਨਾ? ਜਦੋਂ ਮੁੜ ਕੇ ਆ ਜਾਣਾ, ਸਾਨੂੰ ਦੱਸ ਦਿੱਤਾ ਉਹਨਾਂ ਨੇ, ਜਾਂ ਜਾਣ ਲੱਗੇ ਦੱਸ ਗਏ। ਮਰਨ ਲੱਗਿਆ ਨਾ ਤਾਂ ਮਰਨ ਵਾਲੇ ਬੰਦੇ ਨੇ ਦੱਸਿਆ ਵੀ ਮੈਂ ਤਾਂ ਫਲਾਣੀ ਥਾਂ ਤੇ ਚੱਲਿਆ ਜੇ, ਮੈਨੂੰ ਫਲਾਣਾ ਕੋਈ ਲੈਣ ਆ ਗਿਆ, ਨਾ ਉਹ ਬਾਅਦ ਚ ਸਾਡੇ ਕੋਲ ਦੁਬਾਰਾ ਆਇਆ ਦੱਸਣ ਵਾਸਤੇ, ਹਨਾ? ਇਸ ਕਰਕੇ ਦੁਨੀਆ ਵਿੱਚ ਖੇਡ ਬਣ ਗਈ ਵੀ ਨਰਕ ਤੇ ਸਵਰਗ ਹੈ ਫਲਾਣਾ, ਮਤਲਬ ਅਸੀਂ ਕੁਛ ਨਹੀਂ ਵੇਖਿਆ। ਸਾਡੇ ਵਾਸਤੇ ਇਹ ਹੈ ਜਿਉਂਦੇ ਜੀ ਚੰਗੇ ਕੰਮ ਕਰੋ ਤੇ ਸਵਰਗ ਹੀ ਸਵਰਗ ਹੈ। ਜਿਉਂਦੇ ਜੀ ਮਤਲਬ ਕਿ ਚੰਗੀਆਂ ਗੱਲਾਂ ਕਰੋ, ਚੰਗਾ ਕੁਝ ਸਿੱਖੋ, ਚੰਗਾ ਗਿਆਨ ਵੰਡੋ, ਇਹੀ ਸਵਰਗ ਹੈ। ਮਰਨ ਤੋਂ ਬਾਅਦ ਦੀ ਕੋਈ ਇੱਛਾ ਨਾ ਰੱਖੋ। ਜਿਸ ਰੱਬ ਨੇ ਸਾਨੂੰ 25, 30 ਸਾਲ, 100 ਸਾਲ ਜ਼ਿੰਦਗੀ ਜਿਉਣ ਲਈ ਦੇ ਦਿੱਤੇ, ਤੇ ਅਸੀਂ ਜ਼ਿੰਦਗੀ 'ਚ ਤਾਂ ਸਵਰਗ ਬਣਾ ਨਹੀਂ ਸਕੇ, ਤੇ ਅਸੀਂ ਆਸ ਰੱਖਦੇ ਹਾਂ ਵੀ ਮਰਨ ਤੋਂ ਬਾਅਦ ਕੋਈ ਸਾਨੂੰ ਸਵਰਗ ਮਿਲੇਗਾ, ਹਨਾ? ਇਸ ਕਰਕੇ ਅਸੀਂ ਜਿਉਂਦੇ ਜੀ ਆਪਣੀ ਜ਼ਿੰਦਗੀ ਸਵਰਗ ਬਣਾਉਣੀ ਆ। ਕਹਿੰਦੇ ਉਹਨੇ ਪਖੰਡ ਰਚਿਆ ਵੀ ਉਹਨੂੰ ਇੱਕ ਸਾਲ ਲਈ ਕੀ ਮਿਲੇਗਾ? ਸਵਰਗ। ਸਾਰੇ ਇਲਾਕੇ ਵਿੱਚ ਖਬਰ ਫੈਲ ਗਈ। ਵਿਚਾਰੇ ਭੋਲੇ ਭਾਲੇ ਗਿਆਨ ਤੋਂ ਸੱਖਣੇ ਲੋਕ ਜੋਗੀ ਦੀ ਚਾਲ ਵਿੱਚ ਫਸ ਗਏ। ਜਿਹੜੇ ਭੋਲੇ ਭਾਲੇ ਸੀ, ਝੱਲੇ ਜੇ ਸੀ ਵਿਚਾਰੇ, ਜਿਨ੍ਹਾਂ ਨੂੰ ਐ ਸੀ ਛੇਤੀ ਚੱਲੋ ਇੱਕ ਸਾਲ ਵਾਸਤੇ ਸਵਰਗ ਲੈ ਲਓ, ਜਿਵੇਂ ਬਾਹਰਲੀ ਕੰਟਰੀ 'ਚ PR ਮਿਲ ਰਹੀ ਹੁੰਦੀ ਆ, ਹਨਾ, ਉਵੇਂ ਭੱਜ ਕੇ ਗਏ ਵੀ ਇੱਕ ਸਾਲ ਵਾਸਤੇ ਸਵਰਗ ਲੈ ਲਓ। ਪਰ ਕੀ ਹੋਇਆ, ਹੁਣ ਉਹ ਸਾਰੇ ਜਾਂਦੇ ਨੇ ਤੇ ਭਾਈ ਸਾਹਿਬ ਤਾਂ ਪੂਰਨ ਗੁਰਸਿੱਖ ਸੀ। ਕਿਹੜੇ ਭਾਈ ਸਾਹਿਬ? ਭਾਈ ਤਿਲਕਾ ਜੀ। ਉਹਨਾਂ ਨੇ ਜੋਗੀ ਦੀ ਇੱਕ ਨਾ ਸੁਣੀ। ਜੋਗੀ ਨੇ ਬਥੇਰਾ ਜ਼ੋਰ ਲਾਇਆ ਕਿ ਭਾਈ ਤਿਲਕਾ ਜੀ ਆਉਣ, ਪਰ ਭਾਈ ਸਾਹਿਬ ਪਖੰਡੀ ਦੇ ਦਰਸ਼ਨ ਕਰਨ ਨਹੀਂ ਗਏ। ਹੁਣ ਉਹਨੂੰ ਏਦਾਂ ਸੀ, ਜਿਹੜੇ ਬੰਦੇ ਦਾ ਦੀਨ ਈਮਾਨ ਪੱਕਾ ਨਾ, ਮੈਂ ਉਹਨੂੰ ਡੁਲਾ ਸਕਾਂ। ਉਹਨੂੰ ਏਦਾਂ ਸੀ ਭਾਈ ਤਿਲਕੇ ਨੂੰ ਲੋਕ ਬਹੁਤ ਪਿਆਰ ਕਰਦੇ ਐ, ਮੈਂ ਭਾਈ ਤਿਲਕੇ ਨੂੰ ਆਪਣੇ ਜਾਲ ਵਿੱਚ ਫਸਾਵਾਂ, ਹਨਾ। ਤੁਹਾਨੂੰ ਯਾਦ ਹੋਣਾ ਆ, ਇੱਕ ਵਾਰ ਮਲਕ ਭਾਗੋ ਨੇ ਆਪਣੇ ਘਰੇ ਬ੍ਰਹਮ ਭੋਜ ਰੱਖਿਆ ਸੀ ਤੇ ਉਹਨੇ ਗੁਰੂ ਨਾਨਕ ਨੂੰ ਵੀ ਸੱਦਾ ਭੇਜਿਆ ਸੀ, ਪਰ ਗੁਰੂ ਨਾਨਕ ਸਾਹਿਬ ਜੀ ਉਹਦੇ ਪਖੰਡ ਵਿੱਚ ਭਾਵ ਕਿ ਉਹ ਲੋਕਾਂ ਨੂੰ ਲੁੱਟ ਕੇ ਤੇ ਬ੍ਰਹਮ ਭੋਜ ਕਰ ਰਿਹਾ ਸੀ ਤੇ ਗੁਰੂ ਨਾਨਕ ਸਾਹਿਬ ਜੀ ਉਹਦੇ ਸੱਦੇ ਤੇ ਨਹੀਂ ਗਏ ਸੀ, ਹਨਾ। ਫਿਰ ਉਹਨੂੰ ਆਪ ਆਉਣਾ ਪਿਆ ਸੀ ਵੀ ਤੁਸੀਂ ਕਿਉਂ ਨਹੀਂ ਆਏ ਮੇਰੇ ਕੋਲ। ਹੁਣ ਇਸੇ ਤਰ੍ਹਾਂ ਉਹਨੇ ਬਹੁਤ ਜ਼ੋਰ ਲਾਇਆ, ਪਰ ਭਾਈ ਸਾਹਿਬ ਪਖੰਡੀ ਦੇ ਦਰਸ਼ਨ ਕਰਨ ਨਾ ਗਏ। ਅਖੀਰ ਹਾਰ ਕੇ ਜੋਗੀ ਆਪਣੇ ਚੇਲਿਆਂ ਤੇ ਹੋਰ ਲੋਕਾਂ ਨਾਲ ਭਾਈ ਤਿਲਕਾ ਜੀ ਨੂੰ ਆਪ ਹੀ ਦਰਸ਼ਨ ਦੇਣ ਵਾਸਤੇ ਆ ਗਿਆ। ਦੇਖੋ, ਹੁਣ ਉਹ ਆਪ ਹੀ ਆ ਗਿਆ ਵੀ ਮੈਂ ਤੁਹਾਨੂੰ ਦਰਸ਼ਨ ਦੇਣ ਆਇਆ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਤੇ ਭਾਈ ਤਿਲਕਾ ਜੀ ਕੋਲ ਆਇਆ। ਜਦੋਂ ਭਾਈ ਸਾਹਿਬ ਨੂੰ ਪਤਾ ਲੱਗਾ ਕਿ ਜੋਗੀ ਉਹਨਾਂ ਵੱਲ ਆ ਰਿਹਾ ਤਾਂ ਭਾਈ ਸਾਹਿਬ ਨੇ ਅੱਗੋਂ ਦਰਵਾਜ਼ਾ ਬੰਦ ਕਰ ਲਿਆ, ਕਿਉਂਕਿ ਭਾਈ ਸਾਹਿਬ ਉਹਨੂੰ ਵੇਖਣਾ ਨਹੀਂ ਚਾਹੁੰਦੇ ਸੀ। ਜੋਗੀ ਨੇ ਆ ਕੇ ਦਰਵਾਜ਼ਾ ਖੜਕਾਇਆ, ਉੱਚੀ ਉੱਚੀ ਆਖਣ ਲੱਗਿਆ, ਮੈਂ ਤੁਹਾਡੇ ਵਾਸਤੇ ਚੱਲ ਕੇ ਆਇਆ ਆਂ। ਹੁਣ ਤੁਸੀਂ ਆਪ ਸਿਆਣੇ ਹੋ ਸਾਰੇ, ਜਿਹਦੇ ਕੋਲ ਚੰਗਾ ਤੇ ਪਿਓਰ ਮਾਲ ਹੋਏਗਾ ਨਾ, ਤੁਸੀਂ ਮੰਨ ਕੇ ਚੱਲੋ ਆਪਣੇ ਇੱਥੇ ਸ਼ੋਰੂਮ ਖੁੱਲੇ ਹੋਏ ਆ ਸ਼ਹਿਰਾਂ ਵਿੱਚ, ਤੇ ਉੱਥੇ ਲੋਕ ਆਪ ਅੰਦਰ ਜਾਂਦੇ ਆ ਤੇ ਚੀਜ਼ਾਂ ਵੇਖਦੇ ਆ ਤੇ ਖਰੀਦ ਕੇ ਲੈ ਆਉਂਦੇ ਆ, ਹਨਾ। ਜਿਹਦੇ ਕੋਲ ਕਈ ਵਿਚਾਰੇ ਰੇਹੜੀਆਂ ਵਾਲੇ ਨੇ ਜਾਂ ਕਈ ਹੋਰ ਨੇ ਜਿਨ੍ਹਾਂ ਦੇ ਕੋਲ ਪਤਾ ਹੈ ਵੀ ਅੱਜ ਸਮਾਨ ਲਿਆਂਦਾ ਹੈ, ਸਵੇਰ ਨੂੰ ਖਰਾਬ ਹੋ ਜਾਣਾ ਨਾ, ਉਹ ਆਵਾਜ਼ਾਂ ਮਾਰਦੇ ਨੇ, ਫਲਾਣੇ ਰੇਟ ਆ ਜਾਓ, ਇੰਨਾ ਹੋ ਗਿਆ, ਇੰਨਾ ਹੋ ਗਿਆ, 5 ਹੋਰ ਘਟਾ ਦਿੰਦੇ ਆ, 10 ਹੋਰ ਘਟਾ ਦਿੰਦੇ ਆ, ਹਨਾ। ਜਿਹੜਾ ਪਿਓਰ ਮਾਲ ਹੈ ਨਾ, ਉਹਨੂੰ ਵੇਚਣ ਲਈ ਉਹਨਾਂ ਨੂੰ ਆਵਾਜ਼ਾਂ ਮਾਰਨ ਦੀ ਲੋੜ ਨਹੀਂ ਪਈ, ਠੀਕ ਹੈ। ਤੇ ਜਿਹੜਾ ਨਕਲ ਸੀ ਨਾ, ਨਕਲੀ ਨੂੰ ਵੇਚਣ ਵਾਸਤੇ ਵੀ ਘਰ ਘਰ ਦਰਵਾਜ਼ਾ ਖੜਕਾਉਣਾ ਪੈਂਦਾ ਹੈ, ਲੈ ਲਓ ਕੋਈ ਤਾਂ ਲੈ ਲਓ, ਚੱਲ 50 ਰੁਪਏ ਦਾ ਸੀ ਤੁਸੀਂ 30 ਦੇ ਦਿਆ ਜੇ, ਪਰ ਖਰੀਦ ਲਓ, ਹਨਾ। ਏਦਾਂ ਇਸ ਕਰਕੇ ਝੂਠ ਨੂੰ ਥਾਂ ਥਾਂ ਤੇ ਪ੍ਰਚਾਰਿਆ ਜਾਂਦਾ ਹੈ, ਪਰ ਸੱਚ ਨੂੰ ਓਨਾ ਨਹੀਂ, ਤੇ ਸੱਚ ਹਮੇਸ਼ਾ ਰਹਿਣ ਵਾਲਾ ਹੁੰਦਾ ਹੈ। ਹੁਣ ਕਹਿੰਦੇ ਕੀ ਹੋਇਆ, ਉਹਨਾਂ ਨੇ ਦਰਵਾਜ਼ਾ ਖੜਕਾਇਆ ਤੇ ਉੱਚੀ ਉੱਚੀ ਆਖਣ ਲੱਗਾ, ਮੈਂ ਤੁਹਾਡੇ ਵਾਸਤੇ ਚੱਲ ਕੇ ਆਇਆ, ਤੁਸੀਂ ਮੇਰੇ ਦਰਸ਼ਨ ਕਰੋ ਤੇ ਕੀ ਪ੍ਰਾਪਤ ਕਰੋ? ਸਵਰਗ। ਤੁਸੀਂ ਮੇਰੇ ਦਰਸ਼ਨ ਕਰੋ ਤੇ ਸਵਰਗ ਪ੍ਰਾਪਤ ਕਰੋ। ਭਾਈ ਸਾਹਿਬ ਨੇ ਅੰਦਰੋਂ ਜਵਾਬ ਦਿੱਤਾ, ਮੈਂ ਦਰਵਾਜ਼ਾ ਨਹੀਂ ਖੋਲਣਾ, ਮੈਂ ਦਰਵਾਜ਼ਾ ਨਹੀਂ ਖੋਲਣਾ ਚਾਹੁੰਦਾ, ਮੈਂ ਤੇਰੇ ਵਰਗੇ ਪਖੰਡੀ ਦੀ ਸ਼ਕਲ ਵੇਖਣ ਨੂੰ ਤਿਆਰ ਨਹੀਂ ਆ, ਮੈਂ ਨਹੀਂ ਤੇਰੀ ਸ਼ਕਲ ਵੇਖਣਾ ਚਾਹੁੰਦਾ, ਤੂੰ ਤੇ ਸਿਰੇ ਦਾ ਪਖੰਡੀ ਆ, ਤੂੰ ਲੋਕਾਂ ਨੂੰ ਲੁੱਟ ਰਿਹਾ ਹੈ, ਮੈਂ ਤੇ ਗੁਰੂ ਦਾ ਸਿੱਖ ਹਾਂ, ਮੈਂ ਤੇ ਸਿਰਫ ਆਪਣੇ ਗੁਰੂ ਦੀ ਕਹੀ ਹੋਈ ਗੱਲ ਮੰਨਣੀ ਆ, ਮੈਂ ਕਿਸੇ ਪਖੰਡੀ ਦੀ ਨਹੀਂ, ਮੈਨੂੰ ਸਵਰਗ ਦੀ ਕੋਈ ਵੀ ਲੋੜ ਨਹੀਂ ਹੈ। ਅਸੀਂ ਗੁਰੂ ਦੇ ਚਰਨਾਂ ਤੋਂ ਕਈ ਸਵਰਗ ਵਾਰ ਸਕਦੇ ਹਾਂ। ਬੜੀ ਪਿਆਰੀ ਗੱਲ ਕਹੀ ਉਹਨੇ ਵੀ ਜਿਹੜਾ ਸਾਡਾ ਗੁਰੂ ਹੈ ਨਾ, ਅਸੀਂ ਉਹਦੇ ਪਿਆਰ ਤੋਂ ਨਾ ਕਈ ਸਵਰਗ ਵਾਰ ਸਕਦੇ ਹਾਂ। ਤੂੰ ਤੇ 1 ਸਾਲ ਦੇ ਸਵਰਗ ਦੀ ਗੱਲ ਕਰਦਾ ਨਾ, ਕੋਈ ਹਜ਼ਾਰਾਂ ਸਾਲ ਵੀ ਕਵੇ ਅਸੀਂ ਵਾਰ ਦਿਆਂਗੇ, ਛੱਡ ਦਿਆਂਗੇ। ਵਾਰਨਾ ਕੀ ਹੁੰਦਾ ਹੈ?
ਹਾਂ, ਇੱਕ ਮਾਂ-ਬਾਪ ਨਾ ਆਪਣੇ ਬੱਚੇ ਦੇ ਸਿਰ ਤੋਂ ਮਤਲਬ ਕਿ ਲੱਖ ਰੁਪਇਆ ਵਾਰ ਕੇ ਕਿਸੇ ਨੂੰ ਫੜਾ ਦਿੰਦੇ ਆ, ਠੀਕ ਹੈ। ਮਤਲਬ ਕੀ ਹੈ, ਜਿਹੜੀ ਰਕਮ ਵਾਰਨੀ ਹੈ ਨਾ, ਉਹ ਓਨੀ ਪਿਆਰੀ ਨਹੀਂ, ਪਰ ਜਿਸ ਤੋਂ ਵਾਰਨੀ ਹੈ ਉਹ ਪਿਆਰਾ ਹੈ। ਇਦਾਂ ਹੀ ਹੈ ਨਾ, ਆਪਣੇ ਘਰ 'ਚ ਵਿਆਹ ਹੋਵੇ, ਆਪਾਂ ਨੋਟ ਬਹੁਤ ਸੁੱਟਦੇ ਆ, ਮਤਲਬ ਕਈ ਪਰਿਵਾਰ ਵਾਰ-ਵਾਰ ਕੇ ਸੁੱਟਦੇ ਆ। ਉਹਨਾਂ ਨੂੰ ਭਾਵ ਹੈ ਕਿ ਜਿਹੜੀ ਸਾਡੇ ਘਰ ਅੱਜ ਖੁਸ਼ੀ ਆਈ ਹੈ ਨਾ, ਇਹ ਖੁਸ਼ੀ ਪਿਆਰੀ ਹੈ, ਖੁਸ਼ੀ ਜਿੰਨੇ ਸਾਨੂੰ ਇਹ ਨੋਟ ਪਿਆਰੇ ਨਹੀਂ ਹੈ, ਠੀਕ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਤੋਂ ਆਪਣਾ ਪਰਿਵਾਰ ਵਾਰ ਦਿੱਤਾ, ਭਾਵ ਕਿ ਉਹਨਾਂ ਨੇ ਆਪਣੇ ਪਰਿਵਾਰ ਨਾਲੋਂ ਸਾਨੂੰ ਵੱਧ ਪਿਆਰ ਕੀਤਾ। ਉਹ ਕਹਿੰਦੇ ਮੈਨੂੰ ਤੁਸੀਂ ਪਿਆਰੇ ਹੋ, ਜਿੰਨੇ ਮੈਨੂੰ ਤੁਸੀਂ ਪਿਆਰੇ ਹੋ, ਓਨਾ ਮੈਨੂੰ ਆਪਣਾ ਪਰਿਵਾਰ ਪਿਆਰਾ ਨਹੀਂ ਹੈ। ਸਾਹਿਬਜ਼ਾਦਿਆਂ ਨੇ ਮਤਲਬ ਕਿ ਆਪਣੀਆਂ ਕੁਰਬਾਨੀਆਂ ਦੇ ਦਿੱਤੀਆਂ, ਆਪਣਾ ਆਪ ਵਾਰ ਦਿੱਤਾ, ਇਸੇ ਕਰਕੇ ਵੀ ਉਹਨਾਂ ਨੇ ਸੋਚਿਆ ਕਿ ਇਹ ਆਉਣ ਵਾਲੇ ਸਮੇਂ 'ਚ ਚੰਗਾ ਜੀਵਨ ਬਤੀਤ ਕਰ ਸਕਣ। ਵਾਰਨ ਵਾਲੀ ਚੀਜ਼ ਦੀ ਕੀਮਤ ਨਹੀਂ ਹੈ, ਜਿਸ ਤੋਂ ਵਾਰੀ ਜਾਏ ਉਸ ਦੀ ਕੀਮਤ ਹੁੰਦੀ ਹੈ। ਸਾਡੇ ਘਰਾਂ ਵਿੱਚ ਕੋਈ ਬੱਚੇ ਦਾ ਜਨਮ ਹੋਇਆ ਹੋਵੇ, ਮੰਗਣ ਵਾਲੇ ਆ ਜਾਂਦੇ ਆ, ਪੈਸੇ ਮੰਗਣ ਵਾਲੇ ਆ ਜਾਂਦੇ ਆ, ਕੋਈ ਸੋਨਾ ਮੰਗਦਾ ਹੈ, ਕੋਈ ਇੰਨੇ ਹਜ਼ਾਰ, ਇੰਨੇ ਹਜ਼ਾਰ। ਮਾਪੇ ਖੁਸ਼ ਹੋ ਕੇ ਨਾ ਦਵਾ ਦਵ 1000 ਰੁਪਏ ਅੰਦਰੋਂ ਕੱਢ ਕੇ ਲਿਆਉਂਦੇ ਆ, ਬੱਚੇ ਤੋਂ ਵਾਰ ਕੇ ਦੇ ਦਿੰਦੇ, ਲਓ। ਭਾਵ ਬੱਚੇ ਤੋਂ ਵਾਰਿਆ ਗਿਆ ਬੱਚਾ ਜ਼ਿਆਦਾ ਪਿਆਰਾ ਹੈ, ਜਿਹੜੀ ਰਕਮ ਹੈ ਉਹ ਸਾਨੂੰ ਓਨੀ ਪਿਆਰੀ ਨਹੀਂ ਹੈ। ਕਹਿੰਦੇ ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਕਈ ਸਵਰਗ ਵਾਰ ਸਕਦਾ ਹਾਂ। ਹੁਣ ਦੱਸੋ, ਸਵਰਗ ਪਿਆਰਾ ਹੋਇਆ ਕਿ ਗੁਰੂ ਦੇ ਚਰਨ? ਗੁਰੂ ਦੇ ਚਰਨਾਂ ਤੋਂ ਸਵਰਗ ਵਾਰ ਸਕਦਾ ਹਾਂ। ਭਾਵ ਕਿ ਮੈਨੂੰ ਸਵਰਗ ਓਨਾ ਪਿਆਰਾ ਨਹੀਂ ਹੈ, ਤੂੰ ਇੱਕ ਸਵਰਗ ਦੀ ਗੱਲ ਕਰਦਾ, ਮੈਂ ਕਈ ਵਾਰ ਦੇਣੇ ਹੈ, ਕਈ ਵਾਰ ਦਾਂਗਾ, ਪਰ ਮੈਂ ਆਪਣੇ ਗੁਰੂ ਦਾ ਮਤਲਬ ਗੁਰੂ ਦੇ ਚਰਨ ਨਹੀਂ ਛੱਡਣੇ, ਮੈਂ ਆਪਣਾ ਗੁਰੂ ਦਾ ਰਸਤਾ ਨਹੀਂ ਛੱਡਣਾ। ਇਹ ਉੱਤਰ ਸੁਣ ਕੇ ਜੋਗੀ ਦੇ ਮਨ ਤੇ ਭਾਰੀ ਚੋਟ ਲੱਗੀ। ਉਹਨੂੰ ਇੱਕ ਚੋਟ ਲੱਗੀ ਆ, ਜੋਗੀ ਦਾ ਅੰਦਰਲਾ ਹਿੱਲ ਗਿਆ। ਜੋਗੀ ਦਾ ਜਿਹੜਾ ਅੰਦਰ ਹਿੱਸਾ ਸੀ ਨਾ, ਉਹ ਹਿੱਲ ਗਿਆ ਵੀ ਕੀ ਬਣਿਆ। ਉਹ ਸੋਚਣ ਲੱਗਾ ਕਿ ਇੱਕ ਐਸਾ ਸਿੱਖ ਹੈ ਜੋ ਗੁਰੂ ਦੀ ਸਿੱਖਿਆ ਨੂੰ ਸਵਰਗ ਤੋਂ ਵੀ ਉੱਤਮ ਮੰਨਦਾ ਹੈ। ਉਹ ਕਹਿੰਦਾ ਵੀ ਬੰਦੇ ਵਾਸਤੇ ਗੁਰੂ ਦੀ ਸਿੱਖਿਆ ਇੰਨੀ ਉੱਚੀ ਹੋ ਗਈ ਵੀ ਉਹ ਗੁਰੂ ਦੀ ਸਿੱਖਿਆ ਨੂੰ ਸਵਰਗ ਤੋਂ ਵੀ ਉੱਚਾ ਮੰਨਦਾ ਹੈ, ਤੇ ਮੈਂ ਤਾਂ ਸਵਰਗ ਸਵਰਗ ਲੈ ਕੇ ਤੁਰਿਆ ਫਿਰਦਾ ਸੀ, ਸਵਰਗ ਲੈ ਲਓ, ਸਵਰਗ ਲੈ ਲਓ। ਇਹ ਬੰਦੇ ਉੱਤੇ ਮੇਰੇ ਸਵਰਗ ਨੇ ਵੀ ਕੋਈ ਵੀ ਅਸਰ ਨਹੀਂ ਕੀਤਾ ਹੈਗਾ। ਭਾਵ ਕਿ ਇਹਦੇ ਵਾਸਤੇ ਗੁਰੂ ਦੀ ਸਿੱਖਿਆ ਵੀ ਉੱਚੀ ਹੋ ਗਈ। ਉਸ ਤੋਂ ਬਾਅਦ ਜੇਕਰ ਇਹ ਸਿੱਖ ਇਤਨਾ ਮਹਾਨ ਹੈ ਤਾਂ ਇਸ ਦਾ ਗੁਰੂ ਕਿੰਨਾ ਮਹਾਨ ਹੋਏਗਾ। ਐਦਾਂ ਹੀ ਆ ਨਾ। ਦੇਖੋ, ਇੱਕ ਸਕੂਲ ਦੇ ਵਿੱਚੋਂ ਪੜ੍ਹ ਲਵੇ ਕੋਈ ਬੱਚਾ, ਜਾਂ ਉਹ ਕਿਸੇ ਖੇਤਰ ਦੇ ਵਿੱਚ ਕੋਈ ਉਹਨੇ ਡਾਕਟਰੀ ਪੜ੍ਹਾਈ ਕੀਤੀ ਹੈ, ਕੁਛ ਕੀਤਾ ਨਾ, ਤੇ ਉਹ ਬਹੁਤ, ਜਾਂ ਆਪਾਂ ਕਹਿ ਲਓ ਵੀ ਕਿਸੇ ਪਿੰਡ ਦੇ ਵਿੱਚ ਕੋਈ ਇਨਸਾਨ ਕੰਮ ਸਿੱਖਣ ਲੱਗ ਗਿਆ ਕਿਸੇ ਕੋਲੋਂ, ਕਿਸੇ ਨੇ ਕੋਈ ਵੈਲਡਿੰਗ ਦਾ ਕੰਮ ਸਿੱਖਿਆ, ਕੁਝ ਵੀ ਸਿੱਖਿਆ, ਉਹ ਬੜਾ ਸੋਹਣਾ ਕੰਮ ਕਰਨ ਲੱਗ ਗਿਆ। ਜਿਹਦੇ ਘਰੇ ਕੰਮ ਕਰਦਾ, ਪੂਰੀ ਤਸੱਲੀ ਨਾਲ ਕਰਦਾ ਤੇ ਲੋਕ ਨਾ ਸੰਤੁਸ਼ਟ ਹੋ ਜਾਂਦੇ ਆ। ਫਿਰ ਲੋਕ ਉਹਨੂੰ ਪੁੱਛਦੇ ਆ ਵੀ ਤੂੰ ਕਿਹਦੇ ਕੋਲੋਂ ਸਿੱਖਿਆ ਹੈ? ਤੇਰਾ ਉਸਤਾਦ ਕੌਣ ਆ? ਉਹ ਜਦੋਂ ਦੱਸਦਾ ਹੈ, ਫਿਰ ਉਹ ਕਹਿੰਦੇ ਆ ਵੀ ਜੇ ਤੂੰ ਇੰਨਾ ਵਧੀਆ ਕੰਮ ਕਰਦਾ, ਤੇਰਾ ਉਸਤਾਦ ਕਿੰਨਾ ਵਧੀਆ ਹੋਏਗਾ, ਹਨਾ? ਜੇ ਤੇਰੇ 'ਚ ਇੰਨੀ ਕੁਆਲਿਟੀ ਹੈ, ਜਿਹਨੇ ਤੈਨੂੰ ਸਿਖਾਇਆ ਹੈ, ਉਹ ਤਾਂ ਤੇਰੇ ਨਾਲੋਂ ਵੀ 100 ਗੁਣਾ ਉੱਪਰ ਹੋਏਗਾ ਨਾ। ਉਹ ਕਹਿੰਦੇ ਵੀ ਜਿਹੜਾ ਆਪ ਇੰਨਾ ਮਹਾਨ ਹੈ, ਇਹਦਾ ਗੁਰੂ ਜਿਹੜਾ ਹੈ ਉਹ ਕਿੰਨਾ ਮਹਾਨ ਹੋਏਗਾ, ਜਿਹਦੇ ਕੋਲ ਇਹਨੇ ਸਿੱਖਿਆ ਪ੍ਰਾਪਤ ਕੀਤੀ ਹੈ। ਉਸ ਗੁਰੂ ਦਾ ਉਪਦੇਸ਼ ਤੇ ਬਾਣੀ ਕਿੰਨੀ ਸੱਚੀ ਹੋਏਗੀ, ਜਿਸ ਨੂੰ ਪੜ੍ਹ ਕੇ ਮੇਰੇ ਵਰਗਿਆਂ ਦੇ ਪਖੰਡ ਦਾ ਸਾਫ਼ ਪਤਾ ਲੱਗ ਜਾਂਦਾ ਹੈ। ਕਹਿੰਦੇ ਬਾਣੀ ਉਹਦੀ ਕਿੰਨੀ ਚੰਗੀ ਹੋਏਗੀ, ਕਿੰਨੀ ਸੱਚੀ ਹੋਏਗੀ, ਜਿਸ ਨੂੰ ਪੜ੍ਹ ਕੇ ਪਖੰਡ ਦਾ ਸਾਫ਼ ਪਤਾ ਲੱਗ ਜਾਂਦਾ ਹੈ, ਆਹ ਪਖੰਡ ਹੈ, ਆਹ ਸੱਚ ਹੈ, ਆਹ ਝੂਠ ਹੈ, ਆਹ ਸੱਚ ਹੈ, ਚੰਗਾ ਹੈ, ਮਾੜਾ ਹੈ, ਭਾਵ ਸਾਫ਼ ਪਤਾ ਲੱਗ ਗਿਆ, ਹਨਾ? ਕਿੰਨੀ ਚੰਗੀ ਹੋਏਗੀ ਬਾਣੀ। ਫਿਰ ਸਿੱਖ ਧੋਖਾ ਨਹੀਂ ਖਾ ਸਕਦਾ। ਕਹਿੰਦੇ ਫਿਰ ਜਿਹੜਾ ਰੱਬ ਦਾ ਪਿਆਰਾ ਨਾ, ਉਹ ਕਦੇ ਵੀ ਧੋਖਾ ਨਹੀਂ ਖਾ ਸਕਦਾ। ਜੋਗੀ ਨੇ ਗੁਰੂ ਦਾ ਵਾਸਤਾ ਪਾ ਕੇ ਦਰਵਾਜ਼ਾ ਖੋਲ੍ਹਣ ਲਈ ਬੇਨਤੀ ਕੀਤੀ, ਮੈਂ ਵੀ ਉਸ ਗੁਰੂ ਜੀ ਦੇ ਚਰਨ ਫੜਨੇ ਹਨ ਜਿਸ ਦਾ ਤੂੰ ਸਿੱਖ ਹੈ। ਕਹਿੰਦੇ ਹੁਣ ਤਾਂ ਦਰਵਾਜ਼ਾ ਖੋਲ੍ਹ ਦੇ, ਹੁਣ ਮੈਂ ਤੈਨੂੰ ਸਵਰਗ ਨਹੀਂ ਦੇਣਾ ਚਾਹੁੰਦਾ। ਹੁਣ ਮੈਂ ਜੋ ਲੈ ਕੇ ਆਇਆ ਸੀ, ਮੇਰਾ ਮਾਲ ਤੇਰੇ ਅੱਗੇ ਜ਼ੀਰੋ ਹੋ ਗਿਆ, ਮੈਂ ਨਹੀਂ ਹੁਣ ਤੈਨੂੰ ਵੇਚ ਸਕਦਾ। ਹੁਣ ਤੇ ਮੈਂ ਤੇਰੇ ਕੋਲੋਂ ਕੁਝ ਖਰੀਦਣਾ ਚਾਹੁੰਦਾ ਆ, ਠੀਕ ਹੈ? ਮੈਂ ਵਪਾਰੀ ਬਣ ਕੇ ਆਇਆ ਸੀ, ਮੇਰੇ ਕੋਲ ਕੋਈ ਸਮਾਨ ਸੀ, ਪਰ ਤੇਰੇ ਕੋਲ ਮੈਂ ਆ ਕੇ ਵੇਖਿਆ, ਤੂੰ ਤੇ ਹੋਰ ਵੀ ਉੱਚੀ ਕੁਆਲਿਟੀ ਦਾ ਸਮਾਨ ਲਈ ਫਿਰਦਾ, ਮੈਂ ਤਾਂ ਨਕਲ ਚੁੱਕੀ ਫਿਰਦਾ ਆ। ਮੈਂ ਜ਼ੀਰੋ ਕਰ ਦਿੱਤਾ, ਮੈਂ ਨਹੀਂ ਵੇਚਣਾ, ਮੈਂ ਤੇਰੇ ਤੋਂ ਕੁਝ ਖਰੀਦਣਾ, ਹੁਣ ਤਾਂ ਦਰਵਾਜ਼ਾ ਖੋਲ੍ਹ। ਹੁਣ ਉਹਨੂੰ ਵਾਸਤੇ ਪਾਏ, ਦਰਵਾਜ਼ਾ ਖੋਲ੍ਹਣ ਲਈ ਬੇਨਤੀ ਕੀਤੀ ਕਿ ਉਸ ਗੁਰੂ ਦੇ ਚਰਨ ਮੈਂ ਵੀ ਫੜਨੇ ਹਨ ਜਿਸ ਦਾ ਤੂੰ ਸਿੱਖ ਹੈ, ਮੈਨੂੰ ਵੀ ਉਹ ਗੁਰੂ ਕੋਲ ਲੈ ਕੇ ਚੱਲ। ਜੋਗੀ ਦੀ ਬੇਨਤੀ ਸੁਣ ਕੇ ਭਾਈ ਤਿਲਕੇ ਨੇ ਦਰਵਾਜ਼ਾ ਖੋਲ੍ਹਿਆ। ਜੋਗੀ ਦੀ ਬੇਨਤੀ ਸੁਣ ਕੇ ਕਿਸ ਨੇ ਦਰਵਾਜ਼ਾ ਖੋਲ੍ਹਿਆ ਭਾਈ? ਹਾਂ, ਭਾਈ ਤਿਲਕਾ ਜੀ ਇਲਾਕੇ ਦੀਆਂ ਸੰਗਤਾਂ ਨਾਲ ਤੇ ਜੋਗੀ ਤੇ ਉਸਦੇ ਚੇਲਿਆਂ ਸਮੇਤ ਗੁਰੂ ਦਰਬਾਰ ਪਹੁੰਚੇ। ਉਹੀ ਜੋਗੀ ਜਿਹੜਾ ਗੁਰੂ ਦੇ ਪਿਆਰਿਆਂ ਨੂੰ ਆਪਣੇ ਜਾਲ ਵਿੱਚ ਫਸਾਉਣਾ ਚਾਹੁੰਦਾ ਸੀ, ਹੁਣ ਉਹੀ ਜੋਗੀ ਗੁਰੂ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਹੈ। ਗੁਰੂ ਦੇ ਦਰਬਾਰ ਪਹੁੰਚੇ। ਸਤਿਗੁਰੂ ਜੀ ਨੇ ਸਭ ਨੂੰ ਗੁਰਮਤਿ ਦੀ ਸੋਝੀ ਦਿੱਤੀ। ਸਿੱਖੀ ਦੀ ਦਾਤ ਪ੍ਰਾਪਤ ਕਰਕੇ ਵਾਪਸ ਗੜ੍ਹਸ਼ੰਕਰ ਆਇਆ ਤੇ ਸਿੱਖੀ ਦਾ ਪ੍ਰਚਾਰ ਕਰਨ ਲੱਗਿਆ। ਠੀਕ ਹੈ, ਵਾਪਸ ਗੜ੍ਹਸ਼ੰਕਰ ਆਇਆ ਤੇ ਸਿੱਖੀ ਦਾ ਪ੍ਰਚਾਰ ਕਰਨ ਲੱਗਿਆ। ਹੁਣ ਸਿੱਖਿਆ, ਗੁਰੂ ਦਾ ਸਿੱਖ ਸਵਰਗਾਂ ਤੇ ਨਰਕਾਂ ਦੇ ਭਰਮਾਂ ਵਿੱਚ ਨਹੀਂ ਪੈਂਦਾ। ਠੀਕ ਹੈ, ਕਿਉਂਕਿ ਸਵਰਗ ਤੋਂ ਮਤਲਬ ਕੀ ਹੈ ਵੀ ਸਾਰੇ ਸੁੱਖ ਲੈ ਲਓ, ਸਾਰੇ ਸੁੱਖ ਤੁਹਾਨੂੰ ਮਿਲ ਜਾਣਗੇ। ਪਰ ਰੱਬ ਦਾ ਪਿਆਰਾ ਸਾਰੇ ਸੁੱਖ ਕਿੱਥੋਂ ਮੰਗਦਾ? ਗੁਰੂ ਕੋਲੋਂ। ਗੁਰੂ ਦੀ ਸਿੱਖਿਆ ਲੈ ਕੇ ਸਾਰੇ ਸੁੱਖ ਨੇ ਉਹਦੇ ਕੋਲ। ਕਹਿੰਦੇ ਵਾਹਿਗੁਰੂ ਦੀ ਨੇੜਤਾ ਉਸ ਲਈ ਸਵਰਗ ਹੈ। ਜੇਕਰ ਰੱਬ ਨੇੜੇ ਹੈ ਨਾ, ਫਿਰ ਉਹਦੇ ਵਾਸਤੇ ਸਵਰਗ ਹੈ, ਤੇ ਜੇਕਰ ਰੱਬ ਉਹਦੇ ਨੇੜੇ ਨਹੀਂ ਹੈ, ਜਨਮ ਮਰਨ ਦੇ ਗੇੜ ਵਿੱਚ ਪੈਣਾ ਹੀ ਨਰਕ ਹੈ। ਠੀਕ ਹੈ, ਅਸੀਂ ਵਾਰ-ਵਾਰ ਜੰਮਾਂਗੇ, ਮਰਾਂਗੇ, ਇਹ ਨਰਕ ਹੈ। ਤੇ ਸਵਰਗ ਕੀ ਹੈ? ਰੱਬ ਦੀ ਸਿੱਖਿਆ ਪ੍ਰਾਪਤ ਕਰਨੀ। ਗੁਰੂ ਦਾ ਸਿੱਖ ਗੁਰੂ ਦੇ ਹੁਕਮ ਅਨੁਸਾਰ ਚੱਲ ਕੇ ਆਪਣਾ ਜੀਵਨ ਸਫਲ ਕਰ ਲੈਂਦਾ ਹੈ। ਠੀਕ ਹੈ, ਜਿਹੜਾ ਰੱਬ ਦਾ ਪਿਆਰਾ ਹੈ ਉਹ ਗੁਰੂ ਦੇ ਹੁਕਮਾਂ ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਲੈਂਦਾ ਹੈ। ਠੀਕ ਹੈ, ਇਹ ਸੀ ਭਾਈ ਤਿਲਕਾ ਜੀ ਦਾ ਜੀਵਨ। ਵੇਖੋ, ਗੁਰੂ ਵਿੱਚ ਬੜੀ ਸਮਰੱਥ ਹੈ, ਹਨਾ। ਕਦੇ ਵੈਸ਼ਨਵ ਸਾਧ ਗੁਰੂ ਨਾਨਕ ਸਾਹਿਬ ਜੀ ਕੋਲ ਆ ਕੇ ਕਹਿੰਦਾ ਸੀ, ਮਤਲਬ ਕਿ ਮੈਂ ਤੇ ਅੱਗ ਦੇਣ ਵਾਸਤੇ ਨਹੀਂ ਆਇਆ, ਮੈਂ ਅੱਗ ਲਾਉਣ ਵਾਸਤੇ ਆਇਆ। ਤੇ ਜਦੋਂ ਉਹਨੇ ਗੁਰੂ ਦੀ ਵਿਚਾਰ ਸੁਣੀ, ਉਹ ਵੀ ਗੁਰੂ ਦਾ ਪਿਆਰਾ ਬਣ ਗਿਆ। ਤੇ ਕਦੇ ਮਤਲਬ ਸੱਜਣ ਠੱਗ ਲੋਕਾਂ ਨੂੰ ਲੁੱਟਦਾ ਸੀ, ਕਦੇ ਗੁਰੂ ਨਾਨਕ ਨੂੰ ਲੁੱਟਣ ਵਾਸਤੇ ਨੇੜੇ ਆਇਆ ਸੀ, ਪਰ ਜਿਸ ਦਿਨ ਗੁਰੂ ਦਾ ਸ਼ਬਦ ਸੁਣਿਆ, ਉਹ ਵੀ ਸੱਜਣ ਠੱਗ ਤੋਂ ਭਾਈ ਸੱਜਣ ਬਣ ਗਿਆ। ਠੀਕ ਹੈ, ਇਸੇ ਤਰ੍ਹਾਂ ਮਲਕ ਭਾਗੋ ਵੀ ਅੰਦਰੋਂ ਹੰਕਾਰ ਤੇ ਆ ਕੇ ਗੁਰੂ ਦਾ ਪਿਆਰਾ ਬਣ ਗਿਆ ਸੀ। ਤੇ ਕਲਯੁਗੀ ਪਾਂਡਾ ਵੀ ਆਪਣੇ ਅੰਦਰੋਂ ਭੈੜੀ ਮੱਤ ਤਿਆਗ ਕੇ ਰੱਬ ਦਾ ਪਿਆਰਾ ਬਣ ਗਿਆ। ਤੇ ਇਸੇ ਤਰ੍ਹਾਂ ਭਾਈ ਤਿਲਕਾ ਜੀ ਨੇ ਉਸ ਜੋਗੀ ਦਾ ਜੀਵਨ ਵੀ ਸਵਾਰ ਦਿੱਤਾ। ਸਾਰਿਆਂ ਨੂੰ ਸਮਝ ਆ ਗਈ ਅੱਜ ਦੇ ਇਤਿਹਾਸ ਤੋਂ ਕੀ ਕੀ ਸਿੱਖਿਆ ਪ੍ਰਾਪਤ ਹੋਈ? ਪਹਿਲਾਂ ਕੁੜੀਆਂ ਵਿੱਚੋਂ, ਫਿਰ ਮੁੰਡਿਆਂ ਵਿੱਚੋਂ ਕੋਈ ਨਾ ਕੋਈ ਦੱਸੇਗਾ। ਦੱਸੋ, ਕਿਹਨੂੰ ਪਤਾ ਲੱਗਿਆ? ਮਤਲਬ ਸਿੱਖਿਆ ਹੀ ਦੱਸਣੀ ਹੈ। ਇਸ ਸਾਖੀ ਚੋਂ ਸਾਨੂੰ ਕੀ ਸਿੱਖਿਆ ਪ੍ਰਾਪਤ ਹੋਈ? ਲੜਕੀਆਂ ਵਿੱਚੋਂ।
ਇਸ ਕਲਾਸ ਤੋਂ ਅਸੀਂ ਇਹ ਸਿੱਖਿਆ ਕਿ ਜੇ ਅਸੀਂ ਚੰਗੇ ਕੰਮ ਕਰਾਂਗੇ, ਸਾਰਿਆਂ ਨੂੰ ਪਿਆਰ ਨਾਲ ਬੋਲਾਂਗੇ ਤਾਂ ਸਾਡੇ ਲਈ ਦੁਨੀਆ ਸਵਰਗ ਵਰਗੀ ਹੈ। ਜੇ ਅਸੀਂ ਬੇਈਮਾਨੀ ਕਰਾਂਗੇ, ਦੂਸਰਿਆਂ ਨੂੰ ਮਾਰਾਂਗੇ ਤਾਂ ਸਾਡੇ ਲਈ ਦੁਨੀਆ ਨਰਕ ਤੋਂ ਵੀ ਭੈੜੀ ਹੈ।
ਸ਼ਾਬਾਸ਼। ਹੋਰ ਕੋਈ? ਹਾਂਜੀ।
ਸਾਨੂੰ ਅੱਜ ਦੀ ਕਲਾਸ ਵਿੱਚ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਮਤਲਬ ਗੁਰੂ ਦਾ ਸਿੱਖ ਕਦੇ ਵੀ ਸਵਰਗ ਤੇ ਨਰਕ ਦੇ ਵਿੱਚ ਨਹੀਂ ਪੈਂਦਾ।
ਸ਼ਾਬਾਸ਼, ਬਹੁਤ ਵਧੀਆ ਗੱਲ। ਹਾਂਜੀ, ਗੁਰਨੀਤ ਕੌਰ।
ਸਰ, ਗੁਰੂ ਦਾ ਸਿੱਖ ਸਵਰਗ ਅਤੇ ਨਰਕ ਵਿੱਚ ਨਹੀਂ ਪੈਂਦਾ। ਜਿਵੇਂ ਮਤਲਬ ਕਿ ਭਾਈ ਤਿਲਕਾ ਜੀ ਕਹਿੰਦੇ, ਮਤਲਬ ਕਿ ਕਹਿੰਦੇ ਸੀਗੇ, ਗੁਰੂ ਤਾਂ ਮੈਨੂੰ 1000 ਸਵਰਗ ਦੇ ਦੇਗਾ, ਤੂੰ ਤਾਂ ਇੱਕ ਸਵਰਗ ਲੈ ਕੇ ਜਾ ਰਿਹਾ।
ਫਿਰ ਗੁਰੂ ਦਾ ਸਿੱਖ ਸਵਰਗ ਅਤੇ ਨਰਕ ਦੇ ਗੇੜੇ ਵਿੱਚ ਨਹੀਂ ਆ ਸਕਦਾ।
ਹਾਂ, ਉਹ ਕਹਿੰਦਾ ਮੈਂ ਕਈ ਸਵਰਗ ਗੁਰੂ ਦੇ ਚਰਨਾਂ ਤੋਂ ਵਾਰ ਸਕਦਾ ਹਾਂ, ਭਾਵ ਕਿ ਗੁਰੂ ਦੇ ਚਰਨਾਂ ਵਿੱਚ ਮੈਨੂੰ ਬਹੁਤ ਸਵਰਗਾਂ ਜਿੰਨਾ ਸੁੱਖ ਹੈ।
ਜਪਜੀਤ ਕੌਰ।
ਜਿੱਦਾਂ ਕਿ ਉਹਨੇ ਸਾਨੂੰ ਉਹਨੂੰ ਲਾਲਚ, ਭਾਈ ਉਹਨਾਂ ਨੂੰ ਲਾਲਚ ਦਿੱਤਾ ਸੀਗਾ, ਸਾਨੂੰ ਲਾਲਚ ਨਹੀਂ, ਲਾਲਚ
ਲਾਲਚ ਵਿੱਚ ਨਹੀਂ ਆਉਣਾ ਚਾਹੀਦਾ।
ਲਾਲਚ ਵਿੱਚ ਨਹੀਂ ਆਉਣਾ ਚਾਹੀਦਾ। ਨਾਲੇ ਭਾਈ ਤਿਲਕਾ ਜੀ ਨੇ ਕਿਹਾ ਸੀਗਾ ਕਿ ਜੇ ਤੂੰ ਇੱਕ ਇੱਕ ਸਵਰਗ ਲੈ ਕੇ ਆਉਣਾ ਆ ਤਾਂ ਮੈਂ ਇੱਕ ਇੱਦਾਂ ਦੇ 100 ਸਵਰਗ ਬਣਾ ਦੂੰਗਾ।
ਹਾਂ, ਇਦਾਂ ਦੇ ਮੈਂ 100 ਸਵਰਗ ਵਾਰ ਸਕਦਾ।
ਸਾਨੂੰ ਆਪਣੇ ਗੁਰੂ ਤੋਂ ਇਲਾਵਾ ਕਿਸੇ ਤੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਅਸੀਂ ਜਿਸ ਗੁਰੂ ਨੂੰ ਮੰਨਦੇ, ਸਾਨੂੰ ਪੂਰੇ ਵਿਸ਼ਵਾਸ ਨਾਲ ਮੰਨਣਾ ਚਾਹੀਦਾ।
ਹਾਂ, ਸ਼ਾਬਾਸ਼। ਕਿਉਂਕਿ ਦੁਨੀਆ ਦੇ ਲੋਕ ਸਾਨੂੰ ਬਹੁਤ ਪਖੰਡ ਵਿੱਚ ਬਹੁਤ ਪਾਸੇ ਲਿਜਾ ਸਕਦੇ ਹੈ, ਪਰ ਜਿਹੜਾ ਸਾਡਾ ਗੁਰੂ ਹੈ ਉਹ ਸਾਨੂੰ ਕਿਤੇ ਪਾਸੇ ਨਹੀਂ ਜਾਣ ਦੇਗਾ।
ਜਿੱਦਾਂ ਕਿ ਜਦੋਂ ਜੋਗੀ ਜਦੋਂ ਭਾਈ ਤਿਲਕਾ ਜੀ ਕੋਲ ਆਇਆ ਸੀਗਾ, ਕਹਿੰਦਾ ਕਿ ਤੁਸੀਂ ਦਰਵਾਜ਼ਾ ਖੋਲ੍ਹੋ, ਮੈਂ ਤੁਹਾਨੂੰ ਇੱਕ ਸਾਲ ਸਵਰਗ ਦੇਵਾਂਗਾ। ਤਾਂ ਭਾਈ ਤਿਲਕਾ ਜੀ ਨੇ ਕਿਹਾ ਸੀਗਾ ਕਿ ਮੈਂ ਨਹੀਂ ਖੋਲ੍ਹਣਾ, ਮੈਂ ਤੇਰੇ ਇੱਕ ਸਾਲ ਦੇ ਸਵਰਗ ਦਿੰਦਾ, ਮੈਂ ਆਪਣੇ ਗੁਰੂ ਦੇ ਚਰਨ ਤੋਂ ਬਹੁਤ ਸਾਰੇ ਸਵਰਗ ਲੈ ਸਕਦਾ ਹਾਂ। ਇਹ ਗੱਲ ਸੁਣ ਕੇ ਜਦੋਂ ਜੋਗੀ ਸੋਚ ਵਿੱਚ ਵੜ ਗਿਆ ਤਾਂ ਕਹਿੰਦਾ ਕਿ ਇਹ ਨਾ
ਸ਼ਾਬਾਸ਼, ਬਹੁਤ ਸੋਹਣਾ ਜਵਾਬ। ਹਾਂਜੀ।
ਮੁੰਡਿਆਂ ਵਿੱਚੋਂ
ਸਤਵੀਰ ਸਿੰਘ।
ਸਤਵੀਰ ਸਿੰਘ।
ਗੁਰੂ ਦਾ ਸਿੱਖ ਆਪਣੇ ਗੁਰੂ ਦੇ ਹੁਕਮਾਂ 'ਤੇ ਚੱਲ ਕੇ ਆਪਣਾ ਜੀਵਨ ਸਫਲ ਕਰ ਲੈਂਦਾ ਹੈ।
ਸ਼ਾਬਾਸ਼।
ਹਾਂਜੀ ਹਾਂਜੀ ਬੇਟਾ, ਚਲੋ ਹਰਸ਼ਦੀਪ ਸਿੰਘ।
ਜੀ, ਸਾਨੂੰ ਅੱਜ ਦੀ ਕਲਾਸ 'ਚ ਪਤਾ ਲੱਗਿਆ ਵੀ ਸਾਨੂੰ ਕਦੇ ਵੀ ਮਤਲਬ ਅੰਧ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਵੀ ਸਾਨੂੰ ਆਪਣੇ ਗੁਰੂ ਦੇ ਚਰਨਾਂ 'ਚ ਰਹਿ ਕੇ ਸਾਨੂੰ ਬਹੁਤ ਸੁੱਖ ਪ੍ਰਾਪਤ ਹੁੰਦਾ।
ਹਾਂਜੀ।
ਦਮਨਪ੍ਰੀਤ।
ਦਮਨਪ੍ਰੀਤ ਸਿੰਘ।
ਸਾਨੂੰ ਆਪਣੇ ਗੁਰੂ ਦੇ ਰਾਸਤੇ ਤੇ ਚੱਲਣਾ ਚਾਹੀਦਾ, ਕਿਸੇ ਹੋਰ ਦੇ ਰਾਸਤੇ ਤੇ ਨਹੀਂ ਚੱਲਣਾ ਚਾਹੀਦਾ।
ਠੀਕ ਹੈ, ਸ਼ਾਬਾਸ਼। ਸੰਦੀਪ ਸਿੰਘ।
ਸਾਨੂੰ ਅੱਜ ਦੀ ਕਲਾਸ ਤੋਂ ਸਿੱਖਿਆ ਮਿਲੀ, ਗੁਰੂ ਜੀ ਦੇ ਬਾਣੀ ਨੂੰ ਜੇ ਅਸੀਂ ਪੜ੍ਹ ਲਾਂਗੇ ਤਾਂ ਸਾਨੂੰ ਕਿਸੇ ਦਾ ਪਖੰਡ ਸਾਫ਼ ਦਿਖੇਗਾ।
ਸ਼ਾਬਾਸ਼, ਸਾਨੂੰ ਸਾਫ਼ ਪਤਾ ਲੱਗ ਜਾਊਗਾ ਕੋਈ ਕੀ ਕਹਿਣਾ ਚਾਹੁੰਦਾ ਆ। ਹਾਂਜੀ, ਸਾਰਿਆਂ ਨੂੰ ਪਤਾ ਲੱਗ ਗਿਆ। ਇਸ ਕਰਕੇ ਗੁਰਬਾਣੀ ਵਿੱਚ ਵੀ ਇੱਕ ਪੰਕਤੀ ਹੈ, ਕਹਿੰਦੇ ਵੀ ਜਿਹੜਾ ਰੱਬ ਦਾ ਪਿਆਰਾ ਹੈ ਨਾ, ਉਹਨੇ ਸੁਰਗ ਤੇ ਨਰਕ ਇਹਨਾਂ ਨੂੰ ਰੱਦ ਕਰ ਦਿੱਤਾ, ਉਹਨੂੰ ਇਹ ਚੰਗੇ ਨਹੀਂ ਲੱਗਦੇ। ਸਾਰੇ ਇੱਕ ਵਾਰੀ ਪੜੋ, ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਕਹਿੰਦੇ ਉਹਨਾਂ ਨੇ ਸਵਰਗ ਤੇ ਨਰਕ ਦੋਨੇ ਰੱਦ ਕਰ ਦਿੱਤੇ। ਹਮ ਕਾਹੂ ਕੀ ਕਾਨ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਹਮ ਕਾਹੂ ਕੀ ਕਾਨ ਨ ਕੱਢਤੇ, ਆਪਣੇ ਗੁਰ ਪ੍ਰਸਾਦੇ। ਕਹਿੰਦੇ ਉਹ ਆਪਣੀ ਗੁਰੂ ਦੀ ਕਿਰਪਾ ਨਾਲ ਕਿਸੇ ਸੁਰਗ ਤੇ ਨਰਕ ਦੇ ਮੁਥਾਜ ਨਹੀਂ ਹੁੰਦੇ। ਉਹਨਾਂ ਨੂੰ ਕਿਸੇ ਦੀ ਉਡੀਕ ਨਹੀਂ, ਸਾਨੂੰ ਕੋਈ ਸੁਰਗ ਤੇ ਨਰਕ ਮਿਲੇਗਾ, ਕੋਈ ਪਾਸਿਓਂ ਬੰਦਾ ਆ ਕੇ ਦੇਣ ਆਏਗਾ, ਨਹੀਂ। ਉਹ ਕਹਿੰਦੇ ਅਸੀਂ ਆਪ ਹੀ ਆਪਣੀ ਜ਼ਿੰਦਗੀ 'ਚ ਸੁੱਖ ਲੈਣਾ ਹੈ, ਆਪ ਹੀ ਅਸੀਂ ਸਵਰਗ ਲੈਣਾ ਹੈ। ਉਹ ਕਿੱਦਾਂ ਮਿਲਣਾ ਹੈ? ਸਾਨੂੰ ਬਚਪਨ ਤੋਂ ਹੀ ਪਤਾ ਲੱਗਣ ਲੱਗ ਪੈਂਦਾ ਚੰਗੀਆਂ ਸਿੱਖਿਆਵਾਂ ਤੋਂ, ਤੂੰ ਕਿੱਦਾਂ ਸਵਰਗ ਲੈ ਸਕਦਾ ਹੈ। ਸੋ ਸਾਰਿਆਂ ਨੇ ਇਸ ਕਲਾਸ ਤੋਂ ਸਿੱਖਿਆ ਲੈ ਕੇ ਤੇ ਆਪਾਂ ਮਤਲਬ ਜੋ ਵੀ ਪੜ੍ਹਦੇ ਆ ਉਹਨੂੰ ਆਪਣੀ ਜ਼ਿੰਦਗੀ ਵਿੱਚ ਵੀ ਲੈ ਕੇ ਆਉਣਾ ਆ। ਹੁਣ ਅੰਤ ਨੂੰ ਸਾਰੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।